ਸਰਦਾਰ ਗੁਰਮੀਤ ਸਿੰਘ ਸੋਢੀਆਂ, ਖੇਤੀਬਾੜੀ ਮੰਤਰੀ ਜਵਾਬ ਦੇਣਗੇ। ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨੋ ਰਿਕਾਰਡ ਨਾ ਕੀਤਾ ਜਾਵੇ।
ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ।
ਜਵਾਬ ਆ ਗਿਆ ਮੰਤਰੀ ਜੀ। ਜੀ, ਸਪਲੀਮੈਂਟਰੀ ਲਓ ਜੀ।
You should have told him not to go there.
ਠੀਕ
Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ।
ਨਹੀਂ, ਇਹ ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
Why are you trying to It is a Thapar model. Let us not confuse the people of Punjab.
Please, please ਬੈਠੋ, Please ਬੈਠੋ, ਬੈਠੋ।
ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂ, ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ Punjab ਨੂੰ ਕਰਾ ਦਿਓ।
ਪਲੀਜ਼ ਬੈਠੋ, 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 ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾਲੀ ਬੇਈਂ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ। ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ। ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ।
ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ। ਤੁਸੀਂ ਆਪਾਂ ਕਹਾ ਲਾਂਗੇ, ਤੁਸੀਂ ਬਾਅਦ ਚ ਬਜਟ ਤੇ ਬੋਲਣਾ, ਉਦੋਂ ਕਹਿ ਲਿਓ। ਨਹੀਂ ਰਾਣਾ ਜੀ, ਤੁਸੀਂ ਬੈਠੋ। ਆਪਾਂ ਵਿਲ ਸਰਦਾਰ ਗੁਰਮੀਤ ਸਿੰਘ ਸੋਢੀਆਂ, ਖੇਤੀਬਾੜੀ ਮੰਤਰੀ ਜਵਾਬ ਦੇਣਗੇ। ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨੋ ਰਿਕਾਰਡ ਨਾ ਕੀਤਾ ਜਾਵੇ।
ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ।
ਜਵਾਬ ਆ ਗਿਆ ਮੰਤਰੀ ਜੀ। ਜੀ, ਸਪਲੀਮੈਂਟਰੀ ਲਓ ਜੀ।
You should have told him not to go there.
ਠੀਕ
Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ।
ਨਹੀਂ, ਇਹ ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
Why are you trying to It is a Thapar model. Let us not confuse the people of Punjab.
Please, please ਬੈਠੋ, Please ਬੈਠੋ, ਬੈਠੋ।
ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂ, ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ Punjab ਨੂੰ ਕਰਾ ਦਿਓ।
ਪਲੀਜ਼ ਬੈਠੋ, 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 ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾਲੀ ਬੇਈਂ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ। ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ। ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ।
ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ। ਤੁਸੀਂ ਆਪਾਂ ਕਹਾ ਲਾਂਗੇ, ਤੁਸੀਂ ਬਾਅਦ ਚ ਬਜਟ ਤੇ ਬੋਲਣਾ, ਉਦੋਂ ਕਹਿ ਲਿਓ। ਨਹੀਂ ਰਾਣਾ ਜੀ, ਤੁਸੀਂ ਬੈਠੋ, ਆਪਾਂ will.